ਜਿਹੜਾ ਹੁਣ ਸਾਡੇ ਨਾਲ ਧਰੋਹ ਕਮਾਇਆ, ਉਹ ਚੰਗਾ ਕਰਿਆ ਕਿ ਮੰਦਾ ਕਰਿਆ ਜੀ ਸਰਕਾਰ ਨੇ ਤੁਹਾਡੀ ਨੇ?
ਉਹ ਮੈਂ ਮੈਂ ਤੁਹਾਨੂੰ
ਛੋਟੇ ਗਰਲਾਲ ਘਨੌਰ ਦੇ ਭੂਆ ਦੇ ਪੁੱਤ ਦੋ ਟਰਾਲੀਆਂ ਸੱਤ ਨਿਕਲੀਆਂ ਘਰੋਂ, ਉਹ ਕਿੱਥੋਂ ਨਿਕਲੀ ਸਰਪੰਚ? ਅਸੀਂ ਤਾਂ ਜੇ ਵਧੀਆ ਮੰਨਦੇ ਆ, ਸਾਡਾ ਇਲਾਕਾ ਦੂਰ ਸੀ, ਤੁਸੀਂ ਵੀ ਪ੍ਰੈਸ਼ਰ ਪਾਉਂਦੇ ਸਾਡੇ ਸਰਪੰਚਾਂ ਤੇ ਵੀ ਟਰਾਲੀਆਂ ਲਿਆਓ ਉੱਥੋਂ। ਉਹ ਕਾਹਤੇ ਲਿਆਂਦੀਆਂ ਜੀ ਟਰਾਲੀਆਂ ਸਾਡੀਆਂ ਚੋਰੀ?
ਨਹੀਂ, ਐਕਚੁਅਲੀ ਦੇਖੋ,
ਹਰਿਆਣੇ ਚੋਂ ਕਾਹਤੇ ਚੋਰੀਆਂ ਫੜੀਆਂ ਜੀ? ਤੁਹਾਨੂੰ ਬੇਨਤੀ ਇਹ ਕਰਦੇ ਆ ਵੀ ਐਡਾ ਬੈਠੇ ਸੁਰਾ ਸੁਰ ਨੂੰ ਚਲਾਉਣ ਦੀ ਕੀ ਲੋੜ ਸੀ, ਸਾਡੇ ਨਾਲ ਬੇਨਤੀ ਕਰ ਲੈਂਦੇ।
ਨਹੀਂ, ਉਹਦੇ ਦੇਖੋ, ਮੈਂ ਤਾਂ ਨਾ ਉੱਥੇ ਸ਼ਾਮਲ ਤਾਂ, ਨਾ ਮੇਰੀ ਕੋਈ ਇਹਦੇ 'ਚ ਕਸੂਰ ਹੈ, ਨਾ ਕੋਈ ਮੈਨੂੰ
ਨਹੀਂ, ਕਸੂਰ ਤਾਂ ਤੁਹਾਡਾ ਮੁੱਖ
ਡੱਲੇਵਾਲ ਸਾਹਿਬ ਕੋਲੇ ਤੁਹਾਡੇ ਮੰਤਰੀ ਜਾਂਦੇ ਰਹੇ ਨੇ,
ਮੇਰਾ ਤਾਂ
ਮੰਤਰੀ ਦਾ ਵੀ ਹੈ ਨਹੀਂ।
ਮਿਲਾਉਂਦੇ ਰਹੇ ਅਸੀਂ।
ਨਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਕੋਈ ਕਸੂਰ ਹੈ,
ਫਿਰ ਇੰਨੀ ਫੋਰਸ ਲਾ ਕੇ
ਨਹੀਂ, ਮੁੱਖ ਮੰਤਰੀ ਨੇ
ਠੀਕ ਹੈ।
ਉਦਘਾਟਨ ਕਰਨ ਆਉਂਦੇ ਆ, ਕੀ
ਪਰ
ਚੁਕਾਇਆ ਜੀ, ਉਹ ਤਾਂ ਹੱਸ ਹੱਸ ਕੇ ਕਹਿੰਦਾ ਅੱਜ ਰਾਤ ਨੂੰ ਦੇਖੋ ਕੀ ਹੁੰਦਾ।
ਲੋੜ ਹੈ? ਉਹ ਤਾਂ ਰਾਤ ਨੂੰ ਦੇਖਿਆ ਕੀ ਹੁੰਦਾ।
ਉਹ
ਨਹੀਂ, ਇਹ
ਇਹ ਰਾਤ ਨੂੰ ਕੀ ਕਹਿੰਦਾ ਲੁਧਿਆਣੇ ਉੱਤੇ?
ਤਾਂ ਪਲੇਨ ਬਣਾਈ ਬੈਠਾ ਜੀ।
ਕਹਿੰਦਾ ਜੀ ਵਪਾਰੀ ਕੁਛ ਕਰਨੇ, ਤੁਸੀਂ ਮਾਸਟਰ ਵੀ ਕੁੱਟੇ, ਡਾਕਟਰ ਵੀ ਕੁੱਟੇ, ਕਿਸਾਨ ਵੀ ਕੁੱਟੇ।
ਕੀ ਕਿਹਾ ਸੀਗਾ ਜੀ ਕੇਜਰੀਵਾਲ ਨੇ ਤੁਹਾਡੇ ਨੇ? ਹੁਣ ਲਾਲਾ ਜੀ ਨੇ ਕੀ ਲਿਖ ਕੇ ਦਿੱਤਾਗਾ ਮਜ਼ਦੂਰਾਂ ਨੂੰ? ਦਸ ਲੱਖ ਰੁਪਈਆ ਤੁਹਾਨੂੰ ਰੁਜ਼ਗਾਰ ਕਰਨ ਦੀ ਖਾਤਰ ਦਊਂਗਾ, ਕਹਿੰਦਾ ਮੈਂ ਤੁਹਾਡੀਆਂ ਵੋਟਾਂ ਬਣਾਉਂਗਾ, ਅੱਸੀ ਪਰਸੈਂਟ ਤੁਹਾਨੂੰ ਨੌਕਰੀਆਂ ਦਊ। ਉਹ ਸਾਡੇ ਪੰਜਾਬ ਵਾਲਿਆਂ ਲਈ ਕੀ ਕਰਿਆ ਉਹਨੇ?
ਨਹੀਂ, ਪੰਜਾਬ ਦੇਖੋ, ਪੰਜਾਬ ਦੇ ਪੰਜਾਬ ਦੇ ਕਿਸਾਨਾਂ ਲਈ ਜਿੰਨਾ ਕੁਝ ਅਸੀਂ ਕਰਿਆ, ਜਿੰਨਾ ਕੁਝ ਮੇਰੇ ਖਿਆਲ 'ਚ ਕਿਸੇ ਸਰਕਾਰ ਨੇ ਨਹੀਂ ਕੀਤਾ।
ਜੇ ਜੇ ਤੁਸੀਂ ਬਣੇ ਹੋਏ ਹੋ, ਉਹਨੂੰ ਇੱਥੇ ਕਾਹਤੋਂ ਖਰਚਾ ਕਰਾਉਂਦੇ ਹੋ ਤੁਸੀਂ? ਜੇ ਤੁਹਾਤੋਂ ਕੰਮ ਨਹੀਂ ਹੁੰਦਾ, ਇਹਦਾ ਮਤਲਬ ਹੁਣ ਕੇਜਰੀਵਾਲ ਦਾ ਹੁਣੇ ਹੀ ਦਿੱਤਾ ਹੈ ਜੀ
ਅਸੀਂ ਮੰਨ ਲੈ ਨਹਿਰੀ ਪਾਣੀ ਨੂੰ ਤੁਹਾਨੂੰ ਪ- ਪਹੁੰਚਾ ਰਹੇ ਹਾਂ ਖੇਤਾਂ ਤੱਕ।
ਸੈਂਟਰ ਗਵਰਨਮੈਂਟ ਦਾ ਜੀ।
ਨਾ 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 ਨਾ, ਕੋਈ ਇਹਦੇ ਸੈਂਟਰ ਗਵਰਨਮੈਂਟ ਦਾ ਦਖਲ ਨਹੀਂ।
ਅੱਛਾ ਸਰ, ਜਿਹੜੀ ਨਵੀਂ ਨਹਿਰ ਕੱਢੀ ਸੀ, ਨਹਿਰ ਕੱਢੀ ਸੀ, ਸਟਾਰਟ ਹੋਈ ਹੈ ਜੀ ਮਾਲਵਾ ਨਹਿਰ ਨਹਿਰੀ ਪਾਣੀ ਲਈ?
ਅਸੀਂ ਪੰਜਾਬ ਨੇ ਨੰਬਰ ਦੋ, ਨੰਬਰ ਦੋ, ਅਸੀਂ ਤੁਹਾਨੂੰ ਬਿਜਲੀ ਮਤਲਬ ਵੀ ਦੇਣ ਚ ਦਿੱਤੀ ਹੈ, ਪੂਰੀ ਦਿੱਤੀ ਹੈ, ਦੱਸੋ ਨਹੀਂ ਦਿੱਤੀ?
ਦੇਖੋ ਜੀ, ਅਸੀਂ
ਸਰ, ਜਿਹੜੀ ਮਾਲਵਾ ਨਹਿਰ
ਲਾਈਟ ਤਾਂ ਹੀ ਆਉਂਦੀ ਆ,
ਅਸੀਂ ਅਸੀਂ ਪਾਈਪਲਾਈਨ ਪਵਾ ਰਹੇ ਹਾਂ।
ਮਾਲਵਾ ਨਹਿਰ
ਲਾਈਟ ਨੂੰ ਅਸੀਂ ਕੀ ਕਰਾਂਗੇ ਜੇ ਬਿਜਲੀ ਨਹੀਂ?
ਅਸੀਂ ਤੁਹਾਡੇ ਨਾਲ ਆ ਜੀ।
ਅਸੀਂ ਤਾਂ ਤੁਹਾਨੂੰ ਬੇਨਤੀ ਇਹ ਕਰਨਾ ਹੈ ਬਈ ਸਾਡੇ ਟਰਾਲੀਆਂ ਚੋਰੀ ਦਾ ਤੇ ਸਮਾਨ ਚੋਰੀ ਦਾ ਕੀ ਕਰਨਾ ਹੈ?
ਹਾਂਜੀ, ਉਹਦਾ ਆਪਣੇ ਮਤਲਬ ਲਿਖਾਤਾ ਜੀ ਉੱਥੇ, ਉਹਦਾ ਫਿਰ ਮੈਂ ਗੱਲ ਕਰ ਲੈਣਾ ਜੋ ਮੇਰੇ ਐਸਐਸਪੀ ਸੰਗਰੂਰ ਨਾਲ ਤੇ ਗੱਲਬਾਤ ਕਰਕੇ ਅਹ, ਉਹ ਆਪਾਂ
ਤੇ ਬਾਕੀ ਮੀਟਿੰਗ ਤੇ ਸੱਦ ਕੇ
ਸਾਡੇ ਅਜਾੜਾ ਅਜਾੜਾ ਹੋਇਆ ਜੀ ਉਹ।
ਬਰਾਮਦ ਕਰਾਉਣੇ ਆ, ਬਰਾਮਦ ਕਰਾਉਣੇ ਆ
ਸਰਕਾਰ ਨੇ ਅੱਜ ਅੱਜ ਤੱਕ ਕਦੇ ਸਰਕਾਰ ਨੇ ਪਿੱਠ ਸੁਰਾ ਮੀਟਿੰਗ ਤੇ ਸੱਦ ਛੋਟੀ ਆਮ ਆਦਮੀ ਦੀ ਸਰਕਾਰ ਆਮ ਖਾਸ ਘਰਾਂ ਦੀ ਬਣਾਈ, ਕਿਉਂ ਗੱਡਿਆ ਸੋ
ਜੀ। ਉਹ ਆਪਾਂ ਮਤਲਬ ਗੱਲ ਕਰ ਲੈਣੀ, ਸਰਕਾਰ
ਰਾਹ?
ਇਹ ਚੰਗਾ ਕਰਿਆ
ਨਾਲ ਗੱਲ ਕਰ
ਇੱਕ ਇੱਕ ਮਿੰਟ
ਜੀ ਸਾਡੇ ਨਾਲ ਇਹਨਾਂ ਨੇ।
ਲੈਣੀ। ਇਹਦੀ ਇਹਦੀ ਚੈੱਕ ਹੋਇਆ ਵੀ
ਰਾਹ ਸੋਡਾ ਤਾਂ ਨਹੀਂ ਰੋਕਿਆ ਸੀਗਾ?
ਨਾ, ਬਿਲਕੁਲ
ਸੌ ਕਰਨ ਦੇ ਗੋਲੀ ਹਰਿਆਣਾ ਸਰਕਾਰ ਨੇ ਮਾਰੀ, ਪੁਲਿਸ ਨੇ ਨਹੀਂ ਮਾਰੀ, ਫੌਜ ਨੇ ਨਹੀਂ ਮਾਰੀ, ਆਰਐਸਐਸ ਦੇ ਗੁੰਡਿਆਂ ਨੇ ਮਾਰੀ।
ਬਿਲਕੁਲ ਬਿਲਕੁਲ
ਅਗਲੇ ਦਾ ਇੱਕੀ ਸਾਲ ਦਾ ਬੱਚਾ ਰੋੜਤਾ, ਉਹ ਤੇ ਤੁਸੀਂ ਕੋਈ ਜ਼ੀਰੋ ਐਫ ਆਰ I ਕਰ ਦਿਓ।
ਬਿਲਕੁਲ ਸਹੀ।
ਕੋਈ ਕਾਰਵਾਈ ਨਹੀਂ।
ਉਹਦਾ ਘਰ ਪੱਟਿਆ ਗਿਆ, ਕੋਈ ਜਵਾਬ ਨਹੀਂ ਸਰਕਾਰ ਕੋਲੇ ਜੀ। ਹਰ ਇੱਕ ਮਸਲੇ ਤੇ ਕੋਈ ਜਵਾਬ ਨਹੀਂ ਜੀ।
ਉਹ ਚਲੋ ਹਰਿਆਣੇ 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 ਹਰਿਆਣਾ ਸਰਕਾਰ ਦਾ ਉਹ ਮਾਮਲਾ।
ਚੁਟਕਲਿਆਂ ਨਾਲ ਸਰਕਾਰ ਚੱਲੂਗੀ, ਕਿਵੇਂ ਚੱਲੂਗੀ ਜੀ ਭਲਾ?
ਨਹੀਂ, ਹਰਿਆਣਾ ਸਰਕਾਰ ਨੇ ਰਸਤਾ ਰੋਕਿਆ ਜੀ, ਪੰਜਾਬ ਵਾਲੀ ਜਗ੍ਹਾ ਜਾ ਕੇ ਰੋਕਿਆ।
ਹਾਂਜੀ
ਤੁਸੀਂ ਇੱਕ ਅਸੀਂ ਚਲੋ ਤੁਸੀਂ ਇੱਕ ਵਾਰੀ ਵੀ ਕੋਈ
ਪੱਥਰ ਸਰਕਾਰ ਨੇ ਲਾਏ ਨਾ।
ਹਾਂ,
ਪੰਜਾਬ ਗਵਰਨਮੈਂਟ ਨੇ ਕਿਹਾ ਵੀ ਰਸਤਾ ਜੀ ਸਾਡੇ ਕਿਸਾਨਾਂ ਨੂੰ ਦਿੱਲੀ ਜਾਣ ਦਿੱਤਾ ਜਾਵੇ? ਪੰਜਾਬ ਗਵਰਨਮੈਂਟ ਨੇ ਕੀ ਸਾਡਾ ਸਾਥ ਦਿੱਤਾ?
ਨਹੀਂ, ਅਸੀਂ ਦੇਖੋ ਪੂਰਾ ਜਿੰਨਾ ਵੀ ਇਹ ਕਿਸਾਨੀ ਦਾ ਜਿੰਨਾ
ਸਾਡੀ ਗਵਰਨਮੈਂਟ ਨੇ ਕੀ ਸਾਡਾ ਸਾਥ ਦਿੱਤਾ ਜੀ?
ਇੱਕ
ਵੀ ਸੰਘਰਸ਼ ਚੱਲਿਆ, ਮੈਂ ਖੁਦ ਉੱਥੇ ਰਿਹਾ।
ਹਾਂਜੀ,
ਅਸੀਂ ਸਾਰੇ ਮਤਲਬ ਪਾਰਟੀ ਦੇ ਸਾਡੇ, ਇੱਕ ਮਿੰਟ, ਅਸੀਂ ਮਤਲਬ ਵੀ ਸਾਰਿਆਂ ਨੇ ਮਤਲਬ ਦੀ ਹੈਲਪ ਕੀਤੀ ਹੈ, ਪੂਰਾ ਅਸੀਂ ਡਟ ਕੇ ਸਾਥ ਦਿੱਤਾ, ਸਹਿਯੋਗ ਦਿੱਤਾ।
ਇੱਕ ਮਿੰਟ ਜੀ, ਇੱਕ ਮਿੰਟ, ਇਹ ਵੀ ਦਿੰਦੇ ਆ ਜਵਾਬ।
ਔਰ ਉਸ ਤੋਂ ਬਾਅਦ ਦਿੱਲੀ 'ਚ ਸਰਕਾਰ ਸੀ, ਦਿੱਲੀ ਦੀ ਸਰਕਾਰ ਨੇ, ਸ਼੍ਰੀ arvind kejriwal ਸਾਹਿਬ ਨੇ ਅਹ, ਕਿਸਾਨਾਂ ਦੇ ਲਈ ਉਹਨਾਂ ਦੇ ਸਮਝ ਲਓ ਵੀ ਉੱਥੇ ਅ, ਠਹਿਰਨ ਦੇ ਲਈ ਬਹੁਤ ਸਾਰਾ ਮਤਲਬ ਉਹਨਾਂ ਨੇ ਵੀ ਸਹਿਯੋਗ ਦਿੱਤਾ, ਪਾਣੀ ਦਾ ਵੀ ਪ੍ਰਬੰਧ ਕਰਕੇ ਦਿੱਤਾ। ਤੇ ਉਹ ਜਦੋਂ ਉਹਨਾਂ ਤੇ ਪ੍ਰੈਸ਼ਰ ਬਣਾਇਆ ਸੈਂਟਰ ਨੇ ਵੀ ਜੇਲ੍ਹ ਬਣਾਉਣੀ ਹੈ ਅ, ਅ, ਸਟੇਡੀਅਮ ਨੂੰ, ਉਹਨਾਂ ਨੇ ਉਹ ਵੀ ਮਤਲਬ ਹੈ ਵੀ ਮਨਾ ਕੀਤਾ ਵੀ ਅਸੀਂ ਨਹੀਂ ਬਣਾਵਾਂਗੇ। ਠੀਕ ਹੈ ਜੀ, ਅਸੀਂ ਤੁਹਾਡੇ ਨਾਲ ਆ ਹੁਣ ਵੀ ਤੁਹਾਡੇ ਨਾਲ ਖੜੇ ਹਾਂ,
ਨਹੀਂ, ਉਦੋਂ ਤੁਸੀਂ
ਇਸੇ ਲਈ ਤੁਹਾਡੀ
ਤੁਹਾਡੇ
ਵੋਟਾਂ ਲੈਣੀਆਂ
ਸਰਕਾਰ ਬਣਾਈ ਸੀਗੀ।
ਨਾਲ ਖੜੇ ਹਾਂ।
ਨਹੀਂ ਨਹੀਂ, ਜੇ ਤੁਸੀਂ ਦਿੱਲੀ ਸਾਡੀ
ਸੀ, ਉਦੋਂ ਤੁਸੀਂ ਵੋਟਾਂ ਲੈਣੀਆਂ,
ਜੇ ਤੁਸੀਂ ਸਾਥ ਦਿੱਤਾ ਜੀ
ਮਦਦ ਕਰੀ ਸੀ, ਤੁਹਾਡੀ ਸਰਕਾਰ ਵੀ ਇਸੇ ਲਈ ਬਣਾਈ
ਹਾਂਜੀ,
ਲੋਕਾਂ ਨੇ, ਕਿਸਾਨਾਂ ਨੇ ਸਰਕਾਰ ਨਹੀਂ
ਸੀਗੀ ਜੀ।
ਕਿਸਾਨਾਂ ਨੇ ਤੁਹਾਨੂੰ ਵੋਟ ਵੀ ਪਾਈ ਆ।
ਬਣਾਤੀ।
ਇਸੇ ਲਈ ਤੁਹਾਡੀ ਸਰਕਾਰ ਬਣਾਈ ਸੀਗੀ ਜੀ। ਜਿਹੜਾ ਹੁਣ ਸਾਡੇ ਨਾਲ ਧਰੋਹ ਕਮਾਇਆ, ਉਹ ਚੰਗਾ ਕਰਿਆ ਕਿ ਮੰਦਾ ਕਰਿਆ ਜੀ ਸਰਕਾਰ ਨੇ ਤੁਹਾਡੀ ਨੇ?
ਉਹ ਮੈਂ ਮੈਂ ਤੁਹਾਨੂੰ ਉਹੀ ਦੱਸਦਾ ਵੀ ਦੇਖੋ, ਜੇ ਤੁਸੀਂ ਇਹ ਮਤਲਬ ਇਹ ਗੱਲ ਕਰਦੇ ਹੋ ਤਾਂ ਪੰਜਾਬ ਸਰਕਾਰ ਦਾ ਇਹਦੇ 'ਚ ਨੇ ਹੱਥ ਹੈ।
ਉਹ ਦੱਸੋ ਤੁਸੀਂ।
ਇਹ ਐਡਮਿਨਿਸਟ੍ਰੇਸ਼ਨ ਨੇ ਦੇਖਣਾ ਹੁੰਦਾ ਹੈ ਵੀ ਕੋਈ ਅਗਰ ਦਿੱਕਤ ਆਉਂਦੀ ਹੈ ਤਾਂ ਮਤਲਬ ਉਹਨੂੰ ਉਹਦਾ ਹੱਲ ਕਰਦੇ ਨੇ। ਬਹਰਹਾਲ ਮੈਂ ਅਸੀਂ ਮ- ਤੁਹਾਡਾ ਅ, ਚੁਣਿਆ ਨੁਮਾਇੰਦਾ, ਤੁਸੀਂ ਮੈਨੂੰ ਸਾਰਿਆਂ ਨੇ ਵੋਟਾਂ ਪਾਈਆਂ ਨਾ, ਮੈਂ ਤੁਹਾਡੇ ਨਾਲ ਹਾਂ। ਜੇ ਤੁਸੀਂ ਮਤਲਬ ਵੀ
ਨਹੀਂ ਬਾਬੇ, ਇੱਕ
ਤੁਸੀਂ ਨਹੀਂ ਜੀ, ਸਾਡੇ ਮੁੱਖ ਮੰਤਰੀ
ਦੇਖੋ ਕਿਤੇ ਜਾਣਾ ਹੈ,
ਇੱਕ ਮਿੰਟ,
ਨੇ ਦੱਸੋ,
ਮੇਰੀ ਗੱਲ ਸੁਣੋ, ਕਿਤੇ ਜਾਣਾ ਹੈ ਮੈਂ ਤਾਂ ਵੀ ਤੁਹਾਡੇ ਨਾਲ ਚੱਲਣ ਨੂੰ ਤਿਆਰ ਹਾਂ।
ਤੁਸੀਂ ਗੱਲ ਸੁਣੋ,
ਉਹ ਗੱਲ ਦੱਸੋ ਜੀ ਸਿੱਧੀ।
ਖੜ ਜਾਓ।
ਠੀਕ ਹੈ ਜੀ, ਤੇ ਮੈਂ ਤੁਹਾਡੇ ਨਾਲ ਹਾਂ, ਡਟ ਕੇ ਖੜਾ ਖੜਾ ਰਹੂੰਗਾ ਜੀ।
ਤੁਹਾਡੇ ਇੱਕ ਮਿੰਟ, ਸਾਨੂੰ ਇੱਕ ਜਵਾਬ ਦਿਓ। ਤੁਹਾਡੇ ਗਰਲਾਲ ਘਨੌਰ ਦੇ ਭੂਆ ਦੇ ਪੁੱਤ ਦੋ ਟਰਾਲੀਆਂ ਸੱਤ ਨਿਕਲੀਆਂ ਘਰੋਂ, ਉਹ ਕਿੱਥੋਂ ਨਿਕਲੀ ਸਰਪੰਚ? ਅਸੀਂ ਤਾਂ ਜੇ ਵਧੀਆ ਮੰਨਦੇ ਆ, ਸਾਡਾ ਇਲਾਕਾ ਦੂਰ ਸੀ, ਤੁਸੀਂ ਵੀ ਪ੍ਰੈਸ਼ਰ ਪਾਉਂਦੇ ਸਾਡੇ ਸਰਪੰਚਾਂ ਤੇ ਵੀ ਟਰਾਲੀਆਂ ਲਿਆਓ ਉੱਥੋਂ। ਉਹ ਕਾਹਤੇ ਲਿਆਂਦੀਆਂ ਜੀ ਟਰਾਲੀਆਂ ਸਾਡੀਆਂ ਚੋਰੀ?
ਨਹੀਂ, ਐਕਚੁਅਲੀ ਦੇਖੋ
ਹਰਿਆਣੇ ਚੋਂ ਕਾਹਤੇ ਚੋਰੀਆਂ ਫੜੀਆਂ ਜੀ?
ਦਿੱਲੀ ਲੰਘ ਗਿਆ ਜੀ, ਗਾਹਾਂ ਵੀ
ਉਹਨੇ ਪਤਾ ਨਹੀਂ, ਦੇਖੋ ਤੁਸੀਂ ਨਹੀਂ
ਬਹਾਦਰਗੜ੍ਹੋਂ ਕਾਹਤੋਂ ਫੜੀਆਂ ਜੀ?
ਦਿੱਲੀ ਤੋਂ ਫੜੀਆਂ ਨੇ ਜੀ, ਗਾਹਾਂ ਤੋਂ
ਨਹੀਂ
ਦਿੱਲੀ ਨਿੰਗਣ ਤੋਂ ਟਰਾਲੀਆਂ ਫੜੀਆਂ ਨੇ।
ਬੁਲੰਦ ਸ਼ਹਿਰ ਤੋਂ ਵੀ ਫੜੀਆਂ ਨੇ ਜੀ।
ਉੱਥੋਂ ਫੜੀਆਂ ਨੇ ਜੀ ਟਰਾਲੀਆਂ।
ਉਸ ਮਤਲਬ ਇਲਾਕੇ ਦੇ ਐਮਐਲਏ ਨੂੰ ਜਾਂ ਉਸ ਇਲਾਕੇ ਦੇ ਜੋ ਵੀ ਮਤਲਬ ਜ਼ਿੰਮੇਵਾਰ ਹਨ, ਉਹਨਾਂ ਨੂੰ ਪਤਾ
ਡੀਜੀਪੀ
ਨਹੀਂ ਜੀ,
ਹੋਣਾ ਚਾਹੀਦਾ।
ਦਾ ਕਹਿਣਾ ਸੀਗਾ ਜੀ ਵੀਡੀਓਗ੍ਰਾਫੀ
ਇਹ ਇਹ ਗੱਲ ਉਹਦਾ
ਮੈਨੂੰ ਤਾਂ ਉਹਦੇ ਬਾਰੇ
ਕਰੀ ਆ।
ਸਰਕਾਰ ਦੇ ਨੁਮਾਇੰਦੇ ਤੁਸੀਂ।
ਨਹੀਂ, ਮੈਨੂੰ ਤਾਂ ਜੀ ਪ੍ਰਧਾਨ ਸਾਹਿਬ ਦਾ ਮੈਨੂੰ
ਸਾਡੀ ਜਥੇਬੰਦੀ
ਤੁਹਾਡਾ ਨਹੀਂ
ਮੈਂ
ਬੀਕੇਯੂ ਏਕਤਾ ਆਜ਼ਾਦ ਦਾ
ਤੁਸੀਂ ਤਾਂ ਸਾਡੇ ਵਿੱਚ ਹੋ।
ਤਰਾਨਵੇਂ ਲੱਖ ਦਾ ਨੁਕਸਾਨ ਆ ਸਾਡਾ, ਸਾਡਾ ਦੋ ਸੌ ਕਰੋੜ ਦਾ ਨੁਕਸਾਨ
ਤਰਾਨਵੇਂ ਲੱਖ ਦਾ ਨੁਕਸਾਨ ਆ, ਤਰਾਨਵੇਂ ਲੱਖ ਦਾ ਜੀ।
ਦੇਖੋ, ਨੁਕਸਾਨ ਜਿਹੜਾ ਹੈ ਮੈਂ ਮੰਨਦਾ,
ਹੋ ਗਿਆ ਜਥੇਬੰਦੀਆਂ ਦਾ।
ਉਹ ਸਾਡੇ ਘਰਾਂ ਚੋਂ ਹੀ ਅਸੀਂ ਇੱਕ ਇੱਕ ਰੁਪਈਆ ਇਕੱਠਾ ਕਰਕੇ ਬਣਾਇਆ ਜੀ।
ਨੁਕਸਾਨ ਤਾਂ ਬਿਲਕੁਲ ਬਿਲਕੁਲ ਨੁਕਸਾਨ ਤਾਂ
ਲੈ ਗਈ ਸਾਡੀ
ਸਾਡੀ ਦਾਲ ਚੀਨੀ ਵੀ
ਜ਼ਰੂਰ ਹੋਇਆ ਹੋਣਾ ਹੈ, ਪਰ
ਫਿਰ ਹੋਰ ਇੱਕ
ਲੈ ਕੇ ਚੱਲ।
ਪਰ ਉਹ ਜਿਹੜਾ ਉੱਥੇ ਦਾ ਮਾਮਲਾ ਉਹਦਾ ਜਵਾਬ ਮੈਂ ਨਹੀਂ ਨਾ ਹਾਂ ਜੀ।
ਪੁਲਿਸ ਮੁਲਾਜ਼ਮ ਆ ਖੜੇ ਨੇ ਸਾਡੇ ਭਾਈ ਨੇ, ਤੁਸੀਂ ਸਾਡੇ ਭਾਈ
ਨਹੀਂ ਜੀ, ਤੁਸੀਂ ਉਹਨੂੰ ਕਹੋ ਤਾਂ ਸੀ ਮੁੱਖ ਮੰਤਰੀ ਨੂੰ ਜੀ ਵੀ
ਤੁਸੀਂ ਸਾਡੇ ਭਾਈ ਹੋ।
ਹਾਂ, ਕਹਾਂਗੇ,
ਅੱਜ ਤੱਕ ਦਿੱਲੀ 'ਚ
ਸਾਡੇ ਨਾਲ
ਬਿਲਕੁਲ ਕਹਾਂਗੇ।
ਗੱਲ, ਇੱਕ ਮਿੰਟ
ਸਾਡੇ ਨਾਲ ਉਹਨੇ ਕਿਉਂ ਕਰਿਆ ਜੀ?
ਲਿਓ ਤੁਸੀਂ ਮੈਨੂੰ ਅ, ਮਤਲਬ ਦਿਓ,
ਬਾਬਰੇ, ਕੈਪਟਨ ਦੀ ਸਰਕਾਰ ਸੀਗੀ
ਗਲਤ ਦਾ ਕਰਿਆ ਜੀ ਮੁੱਖ ਮੰਤਰੀ
ਮੇਰੀ ਗੱਲ ਸੁਣੋ,
ਨਹੀਂ?
ਨੇ, ਤੁਸੀਂ ਇਹਦਾ ਮੰਨਦੇ ਹੋ ਜੀ ਗਲਤ
ਕੈਪਟਨ ਬਾਬੇ ਇੱਕ
ਕੱਲਾ ਕੱਲਾ ਗੱਲ ਕਰੋ, ਕੱਲਾ
ਕਰਿਆ?
ਮਿੰਟ ਯਾਰ, ਇੱਕ ਮਿੰਟ।
ਕੱਲਾ।
ਕੈਪਟਨ ਦੀ ਸਰਕਾਰ ਸੀ, ਤੇਰਾਂ ਮਹੀਨੇ ਸਰਕਾਰ ਚੱਲੀ, ਕੋਈ ਡਾਂਗ ਮਾਰੀ ਜੀ?
ਤੁਸੀਂ ਜਾਂ ਤਾਂ ਮੈਨੂੰ ਨਾ ਲਿਖਤੀ ਰੂਪ ਦੇ ਦਿਓ, ਮੈਂ ਮਤਲਬ ਰਿਕਮੈਂਡ ਕਰਕੇ, ਰਿਕਮੈਂਡੇਸ਼ਨ ਕਰਕੇ, ਸਿਫਾਰਿਸ਼ ਕਰਕੇ ਮੈਂ ਮਤਲਬ ਸੀਐਮ ਸਾਹਿਬ ਨੂੰ ਦੇ ਦੇਣਾ, ਭੇਜ
ਸਾਡਾ ਪੰਜ ਲੱਖ ਤਰਾਨਵੇਂ ਹਜ਼ਾਰ ਦਾ ਨਾ ਤਰਤਾਲੀ ਹਜ਼ਾਰ ਦਾ ਲਿਖ ਕੇ ਦਿੱਤਾ ਪਿਆ, ਸ਼ੈੱਡ ਪਾਏ ਵੇ ਪੱਕੇ,
ਜੀ। ਹਾਂਜੀ,
ਸਭ ਬਣ ਗਈ।
ਸਾਰਾ ਟੋਟਲ ਸਮਾਨ ਸਾਡਾ ਅਹਿਮਦਗੜ੍ਹ ਚੋਂ ਗਾਇਬ, ਚਮਚਿਆਂ ਤੱਕ।
ਅਹਿਮਦਗੜ੍ਹ ਤੋਂ।
ਅਹਿਮਦਗੜ੍ਹ ਬਲਾਕ ਤੋਂ ਅਸੀਂ ਮਲੇਰਕੋਟਲੇ ਜ਼ਿਲ੍ਹੇ ਨਾਲ ਅਟੈਚ, ਮੈਂ
ਅਹਿਮਦਗੜ੍ਹ ਬਲਾਕ ਬਲਾਕ ਜੀ।
ਅੱਛਾ ਜੀ, ਅੱਛਾ ਜੀ
ਜ਼ਿਲ੍ਹਾ ਮਲੇਰਕੋਟਲੇ ਦਾ ਪ੍ਰਧਾਨ ਹੀ ਹਾਂ, ਆਜ਼ਾਦ ਜਥੇਬੰਦੀ ਬਣੀ ਹੂੰ, ਉਗਰਾਹਾਂ ਛੱਡ ਕੇ ਇੱਧਰ ਆ ਗਏ ਸੀ।
ਜੀ।
ਪਰ ਅਸੀਂ ਤੁਹਾਨੂੰ ਬੇਨਤੀ ਇਹ ਕਰਦੇ ਹਾਂ ਵੀ ਐਡਾ ਬੈਠੇ ਸੁਰਾ ਸੁਰ ਨੂੰ ਚਲਾਉਣ ਦੀ ਕੀ ਲੋੜ ਸੀ, ਸਾਡੇ ਨਾਲ ਬੇਨਤੀ ਕਰ ਲੈਂਦੇ।
ਨਹੀਂ, ਉਹਦੇ ਦੇਖੋ ਮੈਂ ਤਾਂ ਨਾ ਉੱਥੇ ਸ਼ਾਮਲ ਤਾਂ, ਨਾ ਮੇਰੀ ਕੋਈ ਇਹਦੇ 'ਚ ਕਸੂਰ ਹੈ, ਨਾ ਕੋਈ ਮੇਰੀ
ਨਹੀਂ, ਕਸੂਰ ਤਾਂ ਤੁਹਾਡਾ ਮੁੱਖ
ਡੱਲੇਵਾਲ ਸਾਹਿਬ ਕੋਲੇ ਤੁਹਾਡੇ ਮੰਤਰੀ ਜਾਂਦੇ ਰਹੇ ਨੇ,
ਮੇਰਾ ਗੱਲ
ਮੰਤਰੀ ਦਾ ਵੀ ਹੈ ਨਹੀਂ।
ਮਿਲਾਉਂਦੇ ਰਹੇ ਅਸੀਂ।
ਸੁਣੋ ਨਾ, ਨਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਕੋਈ ਕਸੂਰ ਹੈ।
ਫਿਰ ਇੰਨੀ ਫੋਰਸ ਲਾ ਕੇ
ਨਹੀਂ, ਮੁੱਖ ਮੰਤਰੀ ਨੇ
ਠੀਕ ਹੈ, ਪਰ
ਉਦਘਾਟਨ ਕਰਨ ਆਉਂਦੇ ਆ, ਕੀ ਲੋੜ ਆ?
ਚੁਕਾਇਆ ਜੀ, ਉਹ ਤਾਂ ਹੱਸ ਹੱਸ ਕੇ ਕਹਿੰਦਾ ਅੱਜ ਰਾਤ ਨੂੰ ਦੇਖੋ ਕੀ ਹੁੰਦਾ।
ਉਹ ਤਾਂ ਰਾਤ ਨੂੰ ਦੇਖਿਆ ਕੀ ਹੁੰਦਾ।
ਨਹੀਂ
ਇਹ ਰਾਤ ਨੂੰ ਕੀ ਕਹਿੰਦਾ ਲੁਧਿਆਣੇ ਉੱਤੇ?
ਉਹ ਤਾਂ ਪਲੇਨ ਬਣਾਈ ਬੈਠਾ ਜੀ।
ਕਹਿੰਦਾ ਜੀ ਵਪਾਰੀ ਖੁਸ਼ ਕਰਨੇ, ਤੁਸੀਂ ਮਾਸਟਰ ਵੀ ਕੁੱਟੇ, ਡਾਕਟਰ ਵੀ ਕੁੱਟੇ, ਕਿਸਾਨ ਵੀ ਕੁੱਟੇ।
ਕੀ ਕਿਹਾ ਸੀਗਾ ਜੀ ਕੇਜਰੀਵਾਲ ਨੇ ਤੁਹਾਡੇ ਨੇ? ਹੁਣ ਲਾਲਾ ਜੀ ਨੇ ਕੀ ਲਿਖ ਕੇ ਦਿੱਤਾਗਾ ਮਜ਼ਦੂਰਾਂ ਨੂੰ? ਦਸ ਲੱਖ ਰੁਪਈਆ ਤੁਹਾਨੂੰ ਰੁਜ਼ਗਾਰ ਕਰਨ ਦੀ ਖਾਤਰ ਦਊਂਗਾ, ਕਹਿੰਦਾ ਮੈਂ ਤੁਹਾਡੀਆਂ ਵੋਟਾਂ ਬਣਾਉਂਗਾ, ਅੱਸੀ ਪਰਸੈਂਟ ਤੁਹਾਨੂੰ ਨੌਕਰੀਆਂ ਦਊਂ। ਉਹ ਸਾਡੇ ਪੰਜਾਬ ਵਾਲਿਆਂ ਲਈ ਕੀ ਕਰਿਆ ਉਹਨੇ?
ਨਹੀਂ, ਪੰਜਾਬ ਦੇਖੋ, ਪੰਜਾਬ ਦੇ ਪੰਜਾਬ ਦੇ ਕਿਸਾਨਾਂ ਲਈ ਜਿੰਨਾ ਕੁਝ ਅਸੀਂ ਕਰਿਆ, ਜਿੰਨਾ ਕੁਝ ਮੇਰੇ ਖਿਆਲ 'ਚ ਕਿਸੇ ਸਰਕਾਰ ਨੇ ਨਹੀਂ ਕੀਤਾ।
ਜੇ ਜੇ ਤੁਸੀਂ ਬਣੇ ਹੋਏ ਹੋ, ਉਹਨੂੰ ਇੱਥੇ ਕਾਹਤੋਂ ਖਰਚਾ ਕਰਾਉਂਦੇ ਹੋ ਤੁਸੀਂ? ਜੇ ਤੁਹਾਤੋਂ ਕੰਮ ਨਹੀਂ ਹੁੰਦਾ, ਇਹਦਾ ਮਤਲਬ। ਹੁਣ ਕੇਜਰੀਵਾਲ ਦਾ ਹੁਣੇ ਹੀ ਦਿੱਤਾ ਹੈ ਜੀ,
ਅਸੀਂ ਮਤਲਬ ਨਹਿਰੀ ਪਾਣੀ ਨੂੰ ਤੁਹਾਨੂੰ ਪਹੁੰਚਾ ਰਹੇ ਹਾਂ ਖੇਤਾਂ ਤੱਕ।
ਸੈਂਟਰ ਗਵਰਨਮੈਂਟ ਦਾ ਜੀ।
ਨਾ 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 ਨਾ, ਕੋਈ ਇਹਦੇ ਸੈਂਟਰ ਗਵਰਨਮੈਂਟ ਦਾ ਦਖਲ ਨਹੀਂ।
ਅੱਛਾ ਸਰ, ਜਿਹੜੀ
ਇਹਦਾ
ਅਸੀਂ ਪੰਜਾਬ ਨੇ ਨੰਬਰ ਦੋ, ਨੰਬਰ ਦੋ, ਅਸੀਂ ਤੁਹਾਨੂੰ ਬਿਜਲੀ ਮਤਲਬ ਵੀ ਦੇਣ ਚ ਦਿੱਤੀ ਹੈ, ਪੂਰੀ ਦਿੱਤੀ ਹੈ, ਦੱਸੋ ਨਹੀਂ ਦਿੱਤੀ?
ਨਵੀਂ ਨਹਿਰ ਕੱਢੀ ਸੀ, ਨਹਿਰ ਕੱਢੀ ਸੀ, ਸਟਾਰਟ ਹੋਈ ਹੈ ਜੀ ਮਾਲਵਾ ਨਹਿਰ ਨਹਿਰੀ ਪਾਣੀ ਲਈ?
ਦੇਖੋ
ਦਸ
ਸਰ, ਜਿਹੜੀ
ਜੀ, ਅਸੀਂ
ਦਾ ਜਿਹੜੀਆਂ
ਲਾਈਟ ਤਾਂ
ਮਾਲਵਾ ਨਹਿਰ
ਅਸੀਂ ਅਸੀਂ
ਜੀ ਆਉਂਦੀ ਆ ਟਾਈਮ
ਮਾਲਵਾ ਨਹਿਰ
ਪਾਈਪਲਾਈਨ ਪਵਾ ਰਹੇ ਹਾਂ।
ਲਾਈਟ ਨੂੰ ਅਸੀਂ ਕੀ ਕਰਾਂਗੇ ਜੇ ਬਿਜਲੀ ਨਹੀਂ?
ਅਸੀਂ ਤੁਹਾਡੇ ਨਾਲ ਆ ਜੀ।
ਸਰ, ਮਾਲਵਾ ਨਹਿਰ ਦਾ ਨੀਂਹ
ਸਾਡੇ ਨਾਲ ਨਹੀਂ ਹੈਗੇ।
ਉਹ ਸੈਂਟਰ ਗਵਰਨਮੈਂਟ ਦਾ
ਪੱਥਰ, ਇੱਕ ਮਿੰਟ,
ਸਰਕਾਰ
ਖਰਚਾ
ਉਹ ਇੱਕ ਮਿੰਟ, ਹੁਣ
ਇੱਕ ਗੁਰਮੇ
ਨਹਿਰਾਂ ਦਾ
ਮਾਲਵਾ ਨਹਿਰ, ਤੁਸੀਂ ਨਹਿਰੀ ਪਾਣੀ ਦੀ, ਉਹ ਇੱਕ ਮਿੰਟ, ਨਹਿਰੀ ਪਾਣੀ ਦੀ ਗੱਲ ਕਰੀਏ ਨਾ, ਮਾਲਵਾ ਨਹਿਰ ਦਾ ਨੀਂਹ ਪੱਥਰ ਰੱਖਿਆ ਸੀ, ਸਟਾਰਟ ਹੋਈ ਆ?
ਸਰਕਾਰ ਜਿੱਤਣ ਤੋਂ ਪਹਿਲਾਂ ਸੀਗੇ,
ਪਤਾ ਤੁਹਾਨੂੰ ਸਟਾਰਟ ਹੋਈ ਕਿਤੋਂ?
ਉਹ ਜਿਨ੍ਹਾਂ ਨੇ, ਮੈਂ ਤੁਹਾਨੂੰ ਦੱਸਦਾ, ਮੇਰੀ ਮੇਰੀ ਮੇਰੀ
ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਇੱਕ ਨਵੀਂ ਨਹਿਰ ਅੱਜ ਆਜ਼ਾਦੀ ਤੋਂ ਬਾਅਦ ਨਹਿਰ ਬਣਾ ਰਹੇ ਹਾਂ,
ਦੋ ਹਜ਼ਾਰ ਤੇਈ ਨੂੰ ਕਹਿੰਦਾ ਸੀਗਾ ਯੂਨੀਵਰਸਿਟੀ
ਮੇਰੀ
ਉਹਦਾ ਨੀਂਹ ਪੱਥਰ ਰੱਖਿਆ ਸੀ।
ਮਸਤੂਆਣਾ ਸਾਹਿਬ।
ਮੇਰੀ ਮੇਰੀ ਗੱਲ ਸੁਣ ਲਓ ਇੱਕ। ਤੁਸੀਂ ਇਹ ਇਹ ਦੇਖ ਕੇ ਨਾ ਵੀ ਇਹ ਵਿਚਾਰੇ ਆਮ ਲੋਕਾਂ ਦੀ ਸਰਕਾਰ ਹੈ, ਤੁਹਾਨੂੰ ਅਧਿਕਾਰ ਹੈ, ਤੁਸੀਂ ਗੱਲ ਕਰਦੇ ਹੋ, ਵਧੀਆ ਗੱਲ ਹੈ, ਆਪਾਂ ਨੂੰ ਆਪਸ ਵਿੱਚ ਹੀ ਆਦਾਨ ਪ੍ਰਦਾਨ ਕਰਨਾ ਚਾਹੀਦਾ, ਕਰਨਾ ਚਾਹੀਦਾ।
ਆਮ ਸੀਗੇ ਜੀ, ਆਮ ਸੀਗੇ ਜੀ, ਹੁਣ ਨਹੀਂ ਆਮ ਹੈਗੇ।
ਪਰ ਆਹ ਪੰਤਾਲੀ ਸਾਲ ਮਲੇਰਕੋਟਲੇ ਦੀ ਮੈਂ ਗੱਲ ਤੁਹਾਨੂੰ ਉਦਾਹਰਨ ਦਿੰਦਾ, ਮਲੇਰਕੋਟਲੇ ਬੱਸ ਸਟੈਂਡ ਦੇ ਪਿੱਛੇ ਪੰਤਾਲੀ ਸਾਲ ਗੰਦ ਪੈਂਦਾ ਰਿਹਾ, ਪਹਾੜ ਬਣਾਤੇ, ਉਦੋਂ ਦਾ ਕੋਈ ਬੋਲਿਆ ਨਹੀਂ,
ਵਧੀਆ ਗੱਲ, ਵਧੀਆ ਗੱਲ ਆ।
ਬੋਲਿਆ ਨਹੀਂ ਜੀ।
ਉਦੋਂ ਨਹੀਂ ਕੋਈ ਬੋਲਿਆ।
ਅਸੀਂ ਮੋਸਤਬੇ ਨੂੰ ਉਦੋਂ ਵੀ ਨਹੀਂ ਨਿਕਲਣ ਦਿੱਤਾ।
ਘੇਰਦੇ ਰਹੇ ਆ, ਉਦੋਂ ਵੀ
ਹਾਂਜੀ, ਪੰਤਾਲੀ
ਜੇ ਕੋਈ ਗੱਲ ਸੀਗੀ,
ਅਸੀਂ ਘੇਰਿਆ ਜੀ।
ਪੰਤਾਲੀ, ਇੱਕ ਮਿੰਟ, ਪੰਤਾਲੀ ਪੰਤਾਲੀ ਸਾਲ ਦੇ ਕੰਮ ਪੈਂਡਿੰਗ ਪਏ, ਕੋਈ ਨਹੀਂ ਬੋਲਿਆ।
ਗੱਲ ਜੇ ਕੋਈ ਜ਼ਰੂਰਤ ਨਾ ਕਰਾਂਗੇ ਤਾਂ ਗੱਲ ਕਰਾਂਗੇ।
ਨਹੀਂ ਨਹੀਂ ਘੇਰਿਆ ਜੀ।
ਆਹ ਨਹਿਰ ਦਾ ਜੇ ਨੀਂਹ ਪੱਥਰ ਇੱਥੇ ਬਣ ਜੂ ਨਹੀਂ, ਬਣਾਵਾਂਗੇ ਅਸੀਂ, ਉਹਦੇ ਚ ਬਜਟ 'ਚ ਪੈਸੇ ਰੱਖੇ ਨੇ,
ਦਰਬਾਰਾ ਘੇਰਿਆ, ਦਰਬਾਰੇ ਨੇ ਝੂਠ ਬੋਲੇ ਸੀ, ਦਰਬਾਰੇ ਨੂੰ ਛੇ ਘੰਟੇ ਬਹਾ ਕੇ ਰੱਖਿਆ। ਗੱਲ
ਚਲੋ ਦੂਜੀ ਗੱਲ,
ਬਣਾਵਾਂਗੇ,
ਜੇ ਕੋਈ ਕਰਦੇ
ਦੂਜੀ ਗੱਲ,
ਬਣਾ ਕੇ ਦੇਵਾਂਗੇ ਜਨਾਬ।
ਆ ਜ਼ਰੂਰਤ ਨਾ ਕਰਾਂਗੇ, ਉਹ ਨਹੀਂ ਕਰਦੇ,
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਗੱਲ ਹੋਰ,
ਰੇਤਾ ਰੇਤਾ ਤੁਸੀਂ ਨੇ ਸਸਤਾ
ਜਨਾਬ ਬਣਾ ਕੇ ਦੇਵਾਂਗੇ।
ਇੱਕ ਗੱਲ, ਇੱਕ ਗੱਲ ਹੋਰ ਜੀ, ਇੱਕ ਗੱਲ,
ਕਰਿਆ ਜੀ।
ਲਿਆਓ,
ਕੋਈ ਗੱਲ ਹੀ ਨਹੀਂ ਗੀ।
ਇੱਕ ਮਿੰਟ ਪ੍ਰਧਾਨ ਜੀ ਖੜ ਜਾਓ।
ਤੁਸੀਂ ਮੁੱਖ ਮੰਤਰੀ ਦਾ ਦੱਸ ਦੋ ਵੀ ਗਲਤ ਕਰਿਆ ਕਿ ਸਹੀ ਕਰ ਗਿਆ ਸਾਡੇ ਧਰਨੇ ਦਾ।
ਇੱਕ ਜੀ ਗੰਦੇ ਪਾਣੀ ਦਾ ਮਸਲਾ ਚੱਲਿਆ, ਜਿਹੜੇ ਫੈਕਟਰੀਆਂ ਦਾ ਪਾਣੀ ਧਰਤੀ 'ਚ ਪੈਂਦਾ ਸੀ, ਉਹਦੇ ਲਈ ਕਾਨੂੰਨ ਸੀ ਵੀ ਸਜ਼ਾ ਹੁੰਦੀ ਸੀ ਛੇ ਸਾਲ ਦੀ।
ਫੈਕਟਰੀਆਂ ਦਾ ਪਾਣੀ ਥੱਲੇ
ਤੁਹਾਡੀ ਸਰਕਾਰ ਨੇ ਉਹ ਕਾਨੂੰਨ ਚੇਂਜ ਕਰਤਾ ਜੀ, ਸਜ਼ਾ ਕੈਂਸਲ ਕਰਤੀ, ਸਿਰਫ ਜੁਰਮਾਨਾ ਰੱਖਤਾ।
ਉਹ ਬੰਦ ਕਰ।
ਜੋ ਕਿ ਕਾਰਪੋਰੇਟਿਵ ਘਰਾਣੇ ਨੇ ਉਹ ਜੁਰਮਾਨਾ ਦੇਣ ਨੂੰ ਤਾਂ ਤਿਆਰ ਹੀ ਬੈਠੇ ਹੁੰਦੇ ਨੇ, ਕੁਛ ਤਾਂ ਕਰਪਸ਼ਨ ਲੈਂਦੇ। ਤੁਸੀਂ ਜਾਣੀ ਉਹ ਧਰਤੀ ਦੇ ਥੱਲੇ ਗੰਦਾ ਪਾਣੀ ਪਵਾਓਗੇ ਹੁਣ? ਇਹਦਾ ਮਤਲਬ
ਲਿਆਓ ਕਿੱਥੇ ਹੈ, ਲਿਆਓ ਕਿੱਥੇ, ਮੈਨੂੰ ਦਿਖਾਓ ਤਾਂ ਸੀ ਨਾ।
ਕਾਨੂੰਨ ਤੁਹਾਡੀ ਗਵਰਨਮੈਂਟ ਨੇ ਬਣਾਇਆ।
ਇੱਕ ਮਿੰਟ ਜੀ, ਐਮਐਲਏ ਜੀ, ਚਲੋ ਐਮਐਲਏ
ਤੁਹਾਡੀ ਗਵਰਨਮੈਂਟ ਨੇ ਬਣਾਇਆ।
ਆ ਰਾਏਕੋਟ ਬਣੀ ਹੈ ਜੀ।
ਮੈਲੋ ਜੋ ਕਹੋ ਜਰਮਾਏ ਦੇ ਨਾਲ।
ਦੇਖੋ ਤੁਸੀਂ ਤੁਸੀਂ ਸੁਣਾਈ।